ਇੱਕ ਹੋਰ ਤਬਦੀਲੀਆਂ ਜਿਹੜੀਆਂ ਸਟੂਡੈਂਟਸ ਵੀਜ਼ੇ 'ਚ, ਵਰਕ ਪਰਮਿਟ 'ਚ ਜਿਹੜੀਆਂ ਕੀਤੀਆਂ ਗਈਆਂ, ਨਿਯਮ ਹੋਰ ਸਖਤ ਕੀਤੇ ਗਏ, ਉਹ ਕਿਹੜੇ ਨੇ ਜੀ?
ਉਹ ਹੈ ਜੀ ਸਪਾਊਸਲ ਵੀਜ਼ੇ ਤੇ।
ਹੂੰ ਉਹ ਹੀ ਰਹਿ ਗਿਆ ਇੱਕ।
ਇਹ ਨਹੀਂ ਨਹੀਂ, ਇਹਨਾਂ ਨੇ ਜਿਹੜੇ ਜਿਨ੍ਹਾਂ ਤੇ ਤਬਦੀਲੀਆਂ ਕੀਤੀਆਂ ਨੇ ਨਾ, ਉਹਨਾਂ ਵਿੱਚ ਹੋਰ ਲੱਭ ਲੱਭ ਕੇ ਹੋਰ ਤਬਦੀਲੀਆਂ ਕਰਨੀਆਂ ਨੇ। ਇਹ ਵੀ ਇਸੇ ਤਰ੍ਹਾਂ ਕੀਤਾ। ਸਪਾਊਸਲ ਵੀਜ਼ੇ ਬਾਰੇ ਪਹਿਲਾਂ ਕਹਿ ਦਿੱਤਾ ਸੀ ਕਿ ਆਹ ਖਾਸ ਕੈਟਾਗਰੀ ਦੇ ਵਿੱਚ ਅਸੀਂ ਕਰਨ ਦੇਵਾਂਗੇ, ਤੇ ਸਪਾਊਸਲ ਵੀਜ਼ੇ ਤੇ ਕਿਉਂਕਿ ਸਪਾਊਸ ਨੂੰ ਓਪਨ ਵਰਕ ਪਰਮਿਟ ਮਿਲਦਾ ਹੈ।
ਪਹਿਲਾਂ ਤਾਂ ਹੀਰ ਸਾਹਿਬ, ਮੈਂ ਮਾੜਾ ਜਿਹਾ ਗੱਲ ਰੋਕਣਾ ਚਾਹੂੰਗੀ। ਪਹਿਲਾਂ ਤਾਂ ਸਟੂਡੈਂਟ ਦੇ ਸਪਾਊਸ ਤੇ ਚੂੜੀ ਕੱਸੀ ਗਈ ਸੀ, ਹੁਣ ਤੁਸੀਂ ਵਰਕ ਪਰਮਿਟ ਦੀ ਗੱਲ ਕਰ ਰਹੇ ਹੋ।
ਬਿਲਕੁਲ, ਦੋਵਾਂ ਤੇ ਜੀ, ਦੋਵਾਂ ਤੇ ਬਰਾਬਰ ਦੀ ਇਹ ਜਿਹੜੀ ਕਹਾਣੀ ਆ। ਓਪਨ ਵਰਕ ਪਰਮਿਟ ਐਲੀਜੀਬਿਲਟੀ ਜਿਹੜੀ ਹੈ ਜਨਵਰੀ ਇੱਕੀ ਤੋਂ ਚੇਂਜ ਹੋਣ ਜਾ ਰਹੀ ਹੈ। ਉਸ ਤੋਂ ਪਹਿਲਾਂ ਪਹਿਲਾਂ ਜਿਹੜੇ ਅਪਲਾਈ ਕਰ ਲੈਣਗੇ, ਉਹ ਉਸ ਕ੍ਰਾਈਟੇਰੀਆ ਦੇ ਵਿੱਚ ਨਹੀਂ ਆਉਣਗੇ, ਪਰ ਕੈਨੇਡੀਅਨ ਇਕਨੋਮਿਕ ਆਬਜੈਕਟ ਤੇ ਜਿਹੜੀ ਕਰੰਟ ਲੇਬਰ ਮਾਰਕੀਟ ਹੈਗੀ ਆ, ਉਹਦੇ ਨਾਲ ਅਲਾਈਨ ਕਰਨ ਲਈ ਸਪਾਊਸਸ ਆਫ ਇੰਟਰਨੈਸ਼ਨਲ ਸਟੂਡੈਂਟਸ ਤੇ spouses of work permit holders, ਇਹਨਾਂ ਸਾਰਿਆਂ ਲਈ ਵੱਡੀਆਂ ਤਬਦੀਲੀਆਂ ਜਿਹੜੀਆਂ ਨੇ ਕੀਤੀਆਂ ਗਈਆਂ। ਹੁਣ ਇੰਟਰਨੈਸ਼ਨਲ ਸਟੂਡੈਂਟਸ ਦੀ ਜੇ ਪਹਿਲਾਂ ਗੱਲ ਕਰੀਏ ਤੇ ਸਪਾਊਸਸ ਜਿਹੜੇ ਨੇ, ਉਹਨਾਂ ਨੂੰ O W P open work permit ਤਾਂ ਹੀ ਮਿਲੇਗਾ, ਐਸ ਓ ਐਸ ਜਿਹੜਾ ਸਪਾਊਸਲ ਓਪਨ ਵਰਕ ਪਰਮਿਟ ਹੈਗਾ, ਜੇ ਉਹ ਮਾਸਟਰ ਪ੍ਰੋਗਰਾਮ ਦੇ ਵਿੱਚ ਐਨਰੋਲ ਹੈਗੇ ਨੇ। ਤੇ ਇੱਕ ਇਹ ਵੀ ਹੈ ਕਿ ਜੇ ਉਹਨਾਂ ਦਾ ਪਾਰਟਨਰ ਮਾਸਟਰ ਪ੍ਰੋਗਰਾਮ ਜਿਹੜਾ ਜਿਹਦੀ ਲੰਬਾਈ ਘੱਟੋ ਘੱਟ ਸੋਲਾਂ ਮਹੀਨੇ ਆ ਮਾਸਟਰ ਪ੍ਰੋਗਰਾਮ ਦੀ, ਉਹਦੇ ਵਿੱਚ ਐਨਰੋਲ ਹੈਗਾ, ਤੇ ਫਿਰ ਜਿਹੜੀ ਹੈ ਉਹ ਫਿਰ ਸਪਾਊਸਲ ਨੂੰ ਸਪਾਊਸ ਨੂੰ ਓਪਨ ਵਰਕ ਪਰਮਿਟ ਦਿੱਤਾ ਜਾਵੇਗਾ। ਖਾਸ ਗੱਲ ਇੱਥੇ ਇਹ ਹੈ ਕਿ ਇਹ ਸ਼ਰਤ ਪਹਿਲੇ ਲਾ ਦਿੱਤੀ ਗਈ ਸੀ, ਪਰ ਸੋਲਾਂ ਮਹੀਨੇ ਵਾਲੀ ਸ਼ਰਤ ਨਹੀਂ ਸੀ, ਇਹ ਨਵੀਂ ਲਾਈ ਗਈ ਹੈ। ਨਾਲ ਦੀ ਨਾਲ ਮਾਸਟਰ ਦੀ ਡਿਗਰੀ ਤੋਂ ਇਲਾਵਾ ਡਾਕਟਰ ਪ੍ਰੋਗਰਾਮ ਜਿਹੜੇ ਨੇ, ਉਹਨਾਂ ਨੂੰ ਉਹਨਾਂ ਡਿਗਰੀਆਂ ਦੇ ਵਿੱਚ ਜਿਹੜੇ ਹੈਗੇ ਨੇ ਸਟੂਡੈਂਟਸ, ਉਹਨਾਂ ਦਿਆਂ ਨੂੰ ਮਿਲੇਗਾ। ਤੇ ਇਸ ਤੋਂ ਇਲਾਵਾ ਪ੍ਰੋਫੈਸ਼ਨਲ ਪ੍ਰੋਗਰਾਮ ਹੈਗੇ ਨੇ, ਕੁਝ ਸਿਲੈਕਟਡ ਹੀ ਹੈਗੇ ਨੇ, ਉਹ ਵੀ ਉਹ ਵੀ ਕੁਆਲੀਫਾਈ ਕਰਨਗੇ, ਪਰ ਇਹਨਾਂ ਦੀ ਸਪੈਸੀਫਿਕੇਸ਼ਨ ਜਿਹੜੀ ਹੈ ਉਹ ਜਲਦੀ ਆਵੇਗੀ ਤੇ ਫੁੱਲ ਡਿਸਕਲੋਜ਼ਰ ਜਿਹੜਾ ਉਹ ਜਲਦੀ ਆਵੇਗਾ। ਸੋ ਜਨਵਰੀ ਇੱਕੀ ਤੋਂ ਦੋ ਹਜ਼ਾਰ ਪੱਚੀ ਤੋਂ ਨਿਯਮ ਲਾਗੂ ਹੋ ਜਾਣਗੇ। ਜਿਹੜੇ ਫੋਰਨ ਵਰਕਰਸ ਦੇ ਸਪਾਊਸ ਹੈਗੇ ਨੇ, ਉਹਨਾਂ ਵਿੱਚ ਸਿਰਫ ਉਹਨਾਂ ਨੂੰ ਮਿਲੇਗਾ ਜਿਹੜੇ ਹਾਈ ਸਕਿੱਲ ਜੌਬਸ ਤੇ ਹੈਗੇ ਨੇ। ਉਹ ਤਾਂ ਹੀ ਐਲੀਜੀਬਲ ਹੋਣਗੇ ਓਪਨ ਵਰਕ ਪਰਮਿਟ ਦੇ ਵਾਸਤੇ, ਹਾਈ ਸਕਿੱਲ ਜੌਬ ਜਿਹੜੇ ਕਿ ਟੀਅਰ ਜ਼ੀਰੋ ਜਾਂ ਟੀਅਰ ਵਨ ਦੇ ਅਧੀਨ ਕੈਨੇਡੀਅਨ ਨੈਸ਼ਨਲ ਆਕੂਪੇਸ਼ਨਲ ਕਲਾਸੀਫਿਕੇਸ਼ਨ ਜਿਹੜੀ ਐਨ ਓ ਸੀ ਹੁੰਦੀ ਆ, ਉਹਦੇ ਅਧੀਨ ਜੇ ਉਹ ਹੋਵੇ। ਤੇ ਇਹਦੇ ਤੋਂ ਇਲਾਵਾ ਟੀਅਰ ਦੋ ਜਾਂ ਹੋਰ ਜਿਹੜਾ ਕੋਈ ਹੋਵੇਗਾ, ਉਹਦੇ ਵਿੱਚ ਤਾਂ ਹੀ ਹੋਵੇਗਾ ਜਿਹੜੀ ਨਵੀਂ ਲਿਸਟ ਆਵੇਗੀ, ਤੇ ਜਾਂ ਲੇਬਰ ਸ਼ਾਰਟੇਜ ਸੈਕਟਰ ਜਿਹੜੇ ਕਿ ਹੋਣਗੇ। ਤੇ ਇਹਦੇ ਵਿੱਚ ਉਹ ਕਿਹੜੇ ਸੈਕਟਰ ਹੋਣਗੇ, ਇਹ ਕੁਝ ਦਿਨਾਂ ਦੇ ਵਿੱਚ ਕਲੀਅਰ ਲਿਸਟ ਇਹਦੀ ਆਉਣੀ ਹੈ ਕਿ ਟੀਅਰ ਦੋ ਤੇ ਤਿੰਨ ਦੇ ਵਿੱਚ ਕੌਣ-ਕੌਣ ਆਵੇਗਾ। ਮੋਸਟ ਲਾਈਕਲੀ ਜਿਹੜੇ ਨੈਚੁਰਲ ਜਾਂ ਅਪਲਾਈਡ ਸਾਇੰਸਸ ਦੇ ਫੀਲਡ ਦੇ ਵਿੱਚ ਹੈਗੇ ਨੇ, ਹੈਲਥ ਕੇਅਰ ਦੇ ਵਿੱਚ ਹੈਗੇ ਨੇ, ਨੈਚੁਰਲ ਰਿਸੋਰਸਸ ਐਜੂਕੇਸ਼ਨ ਦੇ ਵਿੱਚ ਹੈਗੇ ਨੇ, ਸਪੋਰਟਸ ਜਾਂ ਮਿਲਟਰੀ ਸੈਕਟਰ ਦੇ ਵਿੱਚ ਹੈਗੇ ਨੇ। ਇਹਦੇ ਵਿੱਚ ਖਾਸ ਗੱਲ ਇਹ ਵੀ ਹੈ ਕਿ ਜਿਹੜੇ ਫੋਰਨ ਵਰਕਰ ਦੇ ਸਪਾਊਸਸ ਨੂੰ ਵਰਕ ਪਰਮਿਟ ਤੇ ਓਪਨ ਵਰਕ ਪਰਮਿਟ ਮਿਲੇਗਾ, ਉਹਨਾਂ ਦਾ ਜਿਹੜਾ ਮੌਜੂਦਾ ਵਰਕ ਪਰਮਿਟ ਹੈ, ਜਿਹਨੇ ਅਪਲਾਈ ਕਰਨਾ, ਉਹਦੇ ਵਿੱਚ ਸੋਲਾਂ ਮਹੀਨੇ ਬਕਾਇਆ ਹੋਣੇ ਚਾਹੀਦੇ ਨੇ, ਸੋਲਾਂ ਮਹੀਨੇ ਦੀ ਐਕਸਪਾਇਰੀ ਤੋਂ ਜ਼ਿਆਦਾ ਹੋਣੇ ਚਾਹੀਦੇ ਨੇ। ਸੋ ਜਿਹਦਾ ਘੱਟ ਹੈ, ਉਹ ਜਾਂ ਇੱਕੀ ਤਰੀਕ ਤੋਂ ਪਹਿਲਾਂ ਪਹਿਲਾਂ ਕਰ ਲਵੇ ਜਾਂ ਉਹ ਇਰਾਦਾ ਛੱਡ ਦੇਵੇ। ਸੋ ਇਹਦੇ ਵਿੱਚ ਜਿਹੜੀਆਂ ਕਾਫੀ ਜਿਹੜੀਆਂ ਤਬਦੀਲੀਆਂ ਆ ਰਹੀਆਂ ਨੇ, ਜਿਹੜੇ ਡਿਪੈਂਡੈਂਟ ਬੱਚੇ ਨੇ ਉਹਨਾਂ ਦੀ ਫਿਊਚਰ ਐਲੀਜੀਬਿਲਟੀ ਵੀ ਜਿਹੜੀ ਆ ਘਟਾਈ ਜਾ ਰਹੀ ਆ। ਪਰ ਇਹਦੇ ਨਾਲ ਸਵਾਲ ਹੋਰ ਬਹੁਤ ਸਾਰੇ ਖੜ੍ਹੇ ਹੋ ਗਏ ਨੇ। ਇਹਦੇ ਵਿੱਚ Canada ਦੇ ਵਿੱਚ ਕੁਝ ਫਾਇਦੇ ਵੀ ਜ਼ਰੂਰ ਹੋਣਗੇ, ਕਿਉਂਕਿ ਜੋ ਜੌਬ ਮਾਰਕੀਟ ਹੈ ਥੋੜ੍ਹੀ ਜਿਹੀ ਠੀਕ ਹੋਵੇਗੀ, ਕਿਉਂਕਿ ਹਰ ਸਪਾਊਸ ਨੂੰ ਜਦੋਂ ਵੀਜ਼ਾ ਮਿਲਦਾ ਤਾਂ ਉਹਨਾਂ ਨੂੰ ਓਪਨ ਵਰਕ ਪਰਮਿਟ ਮਿਲਦਾ ਹੈ ਤੇ ਉਹਦੇ ਨਾਲ ਜਿਹੜੇ ਜੌਬ ਨੰਬਰਸ ਨੇ, ਅਨਇੰਪਲੋਇਮੈਂਟ ਦੇ ਨੰਬਰ ਜਿਹੜੇ ਨੇ, ਉਹ ਅੱਪ ਜਾਂਦੇ ਨੇ। ਉਹਨਾਂ ਨੂੰ ਸਰਕਾਰ ਕੰਟਰੋਲ ਵਿੱਚ ਕਰਨਾ ਚਾਹੁੰਦੀ ਹੈ, ਪਰ ਨਾਲ ਦੀ ਨਾਲ ਕੁਝ ਸੋਸ਼ਲ ਇੰਪੈਕਟ ਜਿਹੜੇ ਨੇ ਉਹ ਆ ਸਕਦੇ ਨੇ। ਫੈਮਿਲੀ ਮੈਂਬਰਸ ਨੂੰ ਇਸ ਤਰ੍ਹਾਂ ਨਿਖੇੜ ਕੇ ਨਹੀਂ ਰੱਖਦਾ Canada, ਇਹ Canada ਦਾ ਰਿਕਾਰਡ ਹੈ ਕਾਫੀ ਸਮੇਂ ਤੋਂ। ਜੇ ਇਹ ਕੀਤਾ ਜਾਵੇ ਤਾਂ ਉਸ ਦਾ ਸੋਸ਼ਲ ਇੰਪੈਕਟ ਜਿਹੜਾ ਹੋਵੇਗਾ, ਉਸ ਤੇ ਵੀ ਕੰਮ ਕੀਤਾ ਜਾਣਾ ਚਾਹੀਦਾ ਹੈ, ਆਲਵੇਜ਼ ਉਹਨੂੰ ਧਿਆਨ ਵਿੱਚ ਰੱਖਣਾ ਚਾਹੀਦਾ। ਪਰ ਹਾਲ ਦੀ ਘੜੀ ਸਰਕਾਰ ਬਿਲਕੁਲ ਸਖਤੀਆਂ ਕਰਨ ਤੇ ਹੋਈ ਹੈ, ਪਰ ਜਿਹੜਾ ਬ੍ਰੌਡਰ ਇਮੀਗ੍ਰੇਸ਼ਨ ਫਰੇਮਵਰਕ ਹੈ ਉਹਨੂੰ ਸੁਧਾਰਨ ਤੇ ਲੱਗੀ ਹੋਈ ਹੈ ਤੇ ਇਹਦੇ ਨਾਲ ਰਿਐਕਸ਼ਨ ਜਿਹੜੇ ਨੇ ਬਹੁਤ ਪਾਸਿਆਂ ਤੋਂ ਆਏ ਨੇ। ਪਰ ਇੰਟਰਨੈਸ਼ਨਲ ਸਟੂਡੈਂਟਸ ਦੇ ਵਾਸਤੇ ਜਿਹੜੇ ਨੇ ਉਹ ਫੇਰ ਵੀ ਕੋਈ ਗੱਲ ਬਣਦੀ ਹੈ, ਪਰ ਵਰਕ ਪਰਮਿਟ ਤੇ ਜਿਨ੍ਹਾਂ ਦੇ ਕੋਲ ਲੰਬੀ ਮਿਆਦ ਵਾਲਾ ਵਰਕ ਪਰਮਿਟ ਹੈ, ਪਰ ਜੇ ਤੁਸੀਂ ਕਹਿ ਰਹੇ ਹੋ ਕਿ ਇਸ ਤਨਖਾਹ ਤੋਂ ਜਾਂ ਇਸ ਲੈਵਲ ਤੋਂ ਤੁਸੀਂ ਉੱਪਰ ਹੋ ਤਾਂ ਫਿਰ ਤੁਸੀਂ ਸਪਾਊਸ ਨੂੰ ਬੁਲਾ ਸਕਦੇ ਹੋ, ਪਰ ਉਹਦੇ ਨਾਲ ਫੈਮਿਲੀ ਸਿਸਟਮ ਨੂੰ ਜਿਹੜਾ ਉਹ ਇਗਨੋਰ ਕੀਤਾ ਜਾ ਰਿਹਾ, ਜਿੱਦਾਂ ਕਿ Canada ਇਹ ਇਸ ਤਰ੍ਹਾਂ ਕਰਦਾ ਨਹੀਂ ਹੈ। ਸੋ ਸਵਲੀਨ, ਇਹ ਰਲੇ ਮਿਲੇ ਪ੍ਰਤੀਕਰਮ ਆ ਰਹੇ ਨੇ, ਪਰ Canada ਸਰਕਾਰ ਲਗਾਤਾਰ ਜਿਵੇਂ ਵਡਾਂਗਾ ਫੇਰਦੀ ਜਾ ਰਹੀ ਹੈ ਕਿ ਅਸੀਂ ਹੁਣ ਕੰਮ ਕਰਨਾ ਹੈ, ਲਿਆਉਣਾ ਨਹੀਂ ਕਿਸੇ ਨੂੰ ਸਿੱਝ ਕਿਤੇ।
ਹੂੰ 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 ਬਿਲਕੁਲ ਜੀ।